ਬੁੱਢੇ ਨਾਲੇ ਦੇ ਕਾਲੇ ਪਾਣੀ ਦਾ ਮੁੱਦਾ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਬਲਿਕ ਕਮੇਟੀ ਦੇ ਵੱਲੋਂ ਡਾਈਂਗ ਇੰਡਸਟਰੀ ਦੇ ਖਿਲਾਫ ਜਿਹੜਾ ਕਿ ਮੋਰਚਾ ਖੋਲ੍ਹਦੇ ਕਿਹਾ ਕਿ ਜਿਹੜਾ ਕਾਲੀ ਕਾਲਾ ਪਾਣੀ, ਜਿਹੜਾ ਕਿ ਬੁੱਢੇ ਨਾਲੇ ਦਾ ਪਾਣੀ ਆ, ਉਹ ਗੰਦਾ ਹੋ ਰਿਹਾ। ਇਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਦਖਲ ਦੇਣਾ ਚਾਹੀਦਾ, ਜਿਨ੍ਹਾਂ ਕਰਕੇ ਇਹ ਸਭ ਕੁਝ ਹੋ ਰਿਹਾ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਬਿਲਕੁਲ ਨਵਾਂ ਮੁੱਦਾ ਲੈ ਕੇ ਆਏ ਆ। ਮੁੱਦਾ ਇਹ ਹੈ ਕਿ ਸੈਂਟਰ ਪ੍ਰਦੂਸ਼ਣ ਬੋਰਡ ਨੇ Punjab ਬੋਰਡ ਨੂੰ ਇੱਕ ਚਿੱਠੀ ਲਿਖੀ ਆ ਬਾਰਾਂ ਅਗਸਤ ਨੂੰ ਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਿੱਗ ਰਿਹਾ ਡਾਈਂਗਾਂ ਦਾ ਜਾਂ ਹੋਰ ਜ਼ਹਿਰ ਪੈ ਰਹੀ ਹੈ, ਬੰਦ ਕਰੋ।
ਪਾਣੀ ਗੰਦਾ ਬੁੱਢੇ ਦਰਿਆ 'ਚ ਪੈਂਦਾ ਡੁੱਬਦਾ ਹੀ ਚਾਹੇ ਉਹ ਪਾਣੀ ਸਾਫ਼ ਹੈ, ਚਾਹੇ ਉਹ ਗੰਦਾ ਹੈ, ਉਹ ਬਾਹਰ ਮੇਰਾ ਕਿਸੇ ਹੈ ਬੁੱਢੇ ਦਾ ਨਾਲਾ ਸਾਰਾ ਹੀ
ਅੱਜ ਤੀਹ ਤਰੀਕ ਹੋ ਗਈ, ਛੱਬੀ ਤਰੀਕ ਨੂੰ ਪੰਦਰਾਂ ਦਿਨ ਪੂਰੇ ਹੋ ਜਾਂਦੇ ਆ। ਅੱਜ ਚਾਰ ਦਿਨ ਪੰਜ ਦਿਨ ਉੱਤੋਂ ਨਹੀਂ ਲੰਘੇ, ਪਰ ਉਹ ਪਾਣੀ ਜਿਉਂ ਦਾ ਤਿਉਂ ਡਿੱਗ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ।
ਇਹ ਬੁੱਢੇ ਦਰਿਆ ਦੇ ਵਿੱਚ ਆਪਾਂ ਪਾਣੀ ਜਾ ਕੇ ਤੇ ਹੋਰ ਜੇ ਮੁੱਖ
ਅਸੀਂ ਉਹ ਇੱਕ ਐਫ I R ਦਰਜ ਕਰਾਉਣ ਦੇ ਲਈ ਥਾਣੇ ਗਏ ਆ, ਉਸ ਤੋਂ ਬਾਅਦ ਕਮਿਸ਼ਨਰ ਦੇ ਕੋਲੇ ਆਏ ਆ ਵੀ ਇਹ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਲਗਾਤਾਰ ਇਹ ਯਾਰਾਂ ਅੱਜ ਵੀ ਸਿੱਟ ਰਹੇ ਆ।
ਅੱਸੀ ਬੰਦੇ ਮਰ ਇਹ ਮੈਂ ਅੱਧੇ
ਉਹਨਾਂ ਨੇ ਸੈਂਟਰ ਦਾ ਬੋਰਡ ਤਾਂ ਵੱਡਾ ਨਾ,
ਅੱਧੇ ਕੱਢ ਲਏ ਆ। ਪਾਣੀ ਜਿਹੜਾ
ਸੈਂਟਰ ਦਾ ਬੋਰਡ ਵੱਡਾ, ਹਾਂਜੀ, ਉਹ ਕਿਸੇ ਵੀ
Punjab ਬੋਰਡ ਨਾਲੋਂ ਵੱਡਾ, ਉਹਨਾਂ ਨੇ ਲਿਖਤੀ ਰੂਪ 'ਚ ਦੇਤਾ ਵੀ ਤੁਸੀਂ ਇਹ ਬੰਦ ਕਰੋ, ਇਹ ਲੋਕਾਂ ਦਾ ਕਤਲੇਆਮ ਹੋ ਰਿਹਾ, ਘਾਣ ਹੋ ਰਿਹਾ ਮਨੁੱਖਤਾ ਦਾ।
ਚਲੇ ਜਾਂਦੇ ਆ
ਉਹਦੇ ਬਾਵਜੂਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ।
ਤੇ ਇਹ ਡਾਈਂਗ ਵਾਲਿਆਂ ਨੂੰ ਦੀ ਕਤਲੋਂ ਕਰਦੇ ਆ।
ਇੱਥੇ ਕਿਸੇ ਨੂੰ ਊਈਂ ਝੂਠਾ ਮੂਠਾ ਫਸਾਉਣਾ, ਕੋਈ ਬੰਦਾ ਸਰਕਾਰ ਦੀਆਂ ਨੀਤੀਆਂ ਦੇ ਗਲਤ ਨੀਤੀਆਂ ਦੇ ਖਿਲਾਫ ਪ੍ਰਚਾਰ ਕਰਦਾ, ਉਹਨੂੰ ਮਿੰਟ ਲਾਉਂਦਿਆਂ ਫਸਾਉਣ ਲੱਗੇ, ਝੂਠਾ ਮੁਕੱਦਮਾ ਦੇਣ ਲੱਗੇ।
ਔਰ ਅੱਜ ਇਹਨਾਂ ਦਾ ਸਾਡਾ ਫਰਜ਼ ਬਣਦਾ ਅਸੀਂ ਮੱਧ ਆਪ ਸਾਰਾ ਪ੍ਰੋਬਲਮ ਹੋਈ ਆ, ਪਰ ਫਿਰ ਵੀ ਚਲੋ ਜੇ ਸਾਡੇ ਕੋਲ ਕੋਈ ਕਾਗਜ਼ ਆਉਂਦਾ ਆ, ਸਾਨੂੰ ਜੇ ਕਾਨੂੰਨੀ ਰੂਪ 'ਚ ਪਤਾ ਲੱਗਦਾ, ਅਸੀਂ ਦੱਸਣ ਆਏ ਆ।
ਜਿਹੜੇ ਬੰਦੇ ਪਿਛਲੇ ਪੈਂਤੀ ਚਾਲੀ ਸਾਲ ਤੋਂ ਕਤਲੇਆਮ ਕਰ ਰਹੇ ਆ ਲਗਾਤਾਰ, ਇਹ ਡਾਈਂਗਾਂ ਹੋ ਗਈਆਂ ਜਾਂ ਸੀਵਰੇਜ ਦਾ ਹੋ ਗਿਆ ਜਾਂ ਡੈਰੀਆਂ ਦਾ ਗੋਹਾ ਮੂਤ ਹੋ ਗਿਆ ਪਸ਼ੂਆਂ ਦਾ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ?
ਸਾਡਾ ਸੈਂਟਰ ਪ੍ਰਦੂਸ਼ਣ ਬੋਰਡ ਦਾ ਵੀ ਆਏ ਇਹ ਸਾਰਾ ਔਰ ਉੱਥੇ ਅਸੀਂ ਜਿਹੜਾ ਪਾਣੀ ਕੰਪਲੇਂਟ ਦਿੱਤੀ ਆ, ਜੇ ਇਹ ਸਰਕਾਰ ਜਿਹੜੀ ਆ, ਜੇ ਪੰਜਾਬ ਸੁਣਦੀ ਆ ਤੇ ਅੱਜ ਪਰਚਾ ਦਰਜ ਹੋਣਾ ਚਾਹੀਦਾ, ਜੇ ਨਹੀਂ ਪਰਚਾ ਦਰਜ ਕਰਦੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ।
ਸੋ ਅੱਜ ਅਸੀਂ ਇਹ ਮੁੱਦੇ ਨੂੰ ਲੈ ਕੇ ਕਮਿਸ਼ਨਰ ਨੂੰ ਮਿਲੇ ਆ। ਉਹੀ ਗੱਲ ਇੱਥੇ ਇਹ ਸਾਰੀਆਂ ਖਾਨਾ ਪੂਰਤੀਆਂ ਹੁੰਦੀਆਂ ਨੇ।
ਵਧਾਈ।
ਇਹ ਤਾਂ ਉੱਪਰੋਂ ਹੁਕਮ ਆਉਣੇ ਆ, ਉੱਪਰੋਂ ਮੁੱਖ ਮੰਤਰੀ ਵੱਲੋਂ ਹੁਕਮ ਆ ਗਿਆ ਵੀ ਆ ਇਹਦੇ ਪਰਚਾ ਦੇ ਦੇ ਦੇਣਗੇ, ਇਹਨੂੰ ਛੱਡ ਦੋ, ਨੂੰ ਛੱਡ ਦੇਣਗੇ।
ਇਹ ਤਾਂ ਇਹ ਤਾਂ ਸਾਰਿਆਂ ਦਾ ਹੀ ਫਰਜ਼ ਹੈ। ਜਿਹਦੇ ਜਿਹੜਾ ਮਿੱਟੀ ਵਾਲਾ ਲੱਗ ਗਿਆ, ਉਹ ਧਰਤੀ ਤੇ ਛੱਡੀ, ਸੀਵਰ ਨਹੀਂ ਛੱਡਿਆ, ਬੁੱਢਾ ਦਰਿਆ ਨਹੀਂ ਛੱਡਿਆ, ਗਰਾਊਂਡ ਵਾਟਰ ਨਹੀਂ ਛੱਡਿਆ।
ਅਸੀਂ ਤਾਂ ਸਿੱਧੇ ਰੂਪ 'ਚ ਕਹਿ ਰਹੇ ਹਾਂ ਵੀ Punjab ਦਾ ਮੁੱਖ ਮੰਤਰੀ ਕਿਉਂ ਚੁੱਪ ਆ? ਇਸ ਮੁੱਦੇ ਦੇ ਉੱਤੇ ਅੱਜ ਖੇਡਾਂ ਵਤਨ Punjab ਦੀਆਂ ਹੋ ਰਹੀਆਂ, ਉਹਨਾਂ ਖੇਡਾਂ 'ਚ ਖੇਡਣ ਲਈ ਖਿਡਾਰੀ ਬਚਣਗੇ?
ਇਹਦੇ ਬਹੁਤ ਬੜੀ ਵੱਡੀ ਗੱਲ ਹੈ। ਜਿਹੜੇ ਸਾਡੇ
ਜਿੰਨਾ ਪਿੰਡਾਂ ਦੇ ਵਿੱਚ ਆਪ ਮੁੱਖ ਮੰਤਰੀ ਗਿਆ ਹੋਵੇ, ਤੇਜਾ ਰੋਹਿਲਾ ਧਰਾਂਗ ਵਾਲੇ ਪਿੰਡਾਂ ਜਿੱਥੇ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਉੱਥੋਂ ਨੌਜਵਾਨ ਉੱਠ ਕੇ ਖੇਡਣ ਆਉਣਗੇ?
ਨਾਲੇ ਦੇ ਸਾਡਾ ਲੁਧਿਆਣੇ ਤੋਂ ਦੋ ਕਿਲੋਮੀਟਰ ਜਿਹੜਾ ਬੰਦੇ ਦੀ ਜ਼ਹਿਰ ਵੀ ਦਿੱਤਾ ਜਾਂਦਾ
ਤੂੰ ਕਿਹਦੇ ਨਾਲ ਖੜਾ ਹੈ? ਕਿੰਨਾ ਕਿੰਨਾ ਕਿਹੜੀ ਜਵਾਨੀ ਨੂੰ ਗਰਾਊਂਡਾਂ 'ਚ ਲੈ ਕੇ ਆਏਗਾ? ਉਹ ਜਵਾਨੀ ਤਾਂ ਮਰ ਰਹੀ ਆ।
ਉਹਨਾਂ ਦੇ ਕੈਮੀਕਲ
ਤਾਂ ਅਸੀਂ ਹੈਰਾਨ ਇਸ ਗੱਲ ਤੋਂ ਆ, ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ, ਸੈਂਟਰ ਬੋਰਡ ਨੇ ਵੀ ਨੋਟਿਸ ਲੈ ਲਿਆ, ਐਨਜੀਟੀ ਨੇ ਵੀ ਨੋਟਿਸ ਲੈ ਲਿਆ, Punjab ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ।
ਕਾਰਾ ਹੈ।
ਲੋਕ ਵੀ ਹਜ਼ਾਰਾਂ ਇਕੱਠੇ ਹੋ ਗਏ ਚੌਵੀ ਨੂੰ ਇੱਥੇ। ਮਾੜੀ ਮਾੜੀ ਗੱਲ ਦੇ ਉੱਤੇ ਪ੍ਰਤੀਕਿਰਿਆ ਦੇਣੀ, ਮਾੜੀ ਮਾੜੀ ਗੱਲ ਤੇ ਬੋਲਣ ਵਾਲਾ ਬੰਦਾ ਅੱਜ ਐਡਾ ਵੱਡਾ ਮੁੱਦਾ ਜਿਹੜਾ ਖੁਦ ਚੱਕਦਾ ਰਿਹਾ ਕਿ ਦੇਖੋ ਧਰਤੀ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਅੱਜ ਚੁੱਪ ਕਿਉਂ? ਕੀ ਮਜਬੂਰੀ ਹੈ ਕਿ ਸੈਂਟਰ ਨੇ ਬਾਂਹ ਮਰੋੜੀ ਹੈ ਕਿ ਇਹਨਾਂ ਦਾ ਚੜਾਵਾ ਚੜਿਆ ਮੋਟਾ, ਜਿਹੜਾ ਕਹਿੰਦਾ ਸੀ ਮੈਂ ਇੱਕ ਰੁਪਈਆ ਨਹੀਂ ਖਾਂਦਾ, ਨਾ ਮੈਂ ਖਾਣ ਦੇਵਾਂ, ਜੇ ਮੈਂ ਖਾਣ ਦੇਵਾਂ ਤਾਂ ਮੈਂ ਜ਼ਹਿਰ ਦੇ ਬਰਾਬਰ ਖਾਊਂਗਾ। ਹੁਣ ਜਿਹੜੀ ਜ਼ਹਿਰ ਲੋਕਾਂ ਨੂੰ ਦੇ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ, ਉਹਦਾ ਜਵਾਬ ਕੌਣ ਦੇਊਗਾ?
ਐਨਜੀਟੀ ਵੱਲੋਂ ਵੀ ਕਿਹਾ ਗਿਆ ਜੀ ਪਾਣੀ ਸਿੰਚਾਈ ਯੋਗ ਵੀ ਨਹੀਂ ਹੈਗਾ।
ਮੈਂ ਕਹਿੰਦਾ ਸਿੰਚਾਈ ਜੋ ਇਹ ਪਾਣੀ ਤਾਂ ਖੜਨ ਯੋਗ ਨਹੀਂ ਹੈਗਾ ਨੇੜੇ।
ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ, ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ? ਕਿਉਂ ਬਲਬੀਰ ਸਿੰਘ ਸੀਚੇਵਾਲ, ਅਸੀਂ ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਇਹ ਗੱਲ ਨਹੀਂ। ਉਹਨਾਂ ਨੇ ਹਵਾ, ਧਰਤੀ, ਪਾਣੀ ਬਚਾਉਣ ਦੀ ਗੱਲ ਕੀਤੀ। ਅੱਜ ਰਾਜ ਸਭਾ ਦੀ ਕੁਰਸੀ ਤੇ ਬੈਠੇ ਆ। ਅੱਜ ਦੇਖਿਆ ਬੁੱਢਾ ਦਰਿਆ ਦਿਖ ਨਹੀਂ ਰਿਹਾ ਜੀ। ਅੱਜ ਹਜ਼ਾਰਾਂ ਲੋਕ ਕੁਰਲਾ ਰਹੇ ਨੇ, ਹਜ਼ਾਰਾਂ ਬੰਦੇ ਇੱਥੇ ਮਰ ਰਹੇ ਨੇ, ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ ਹੋ ਰਹੇ ਨੇ। ਆ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ ਜੀ? ਕਿਹੜੀ ਮਜਬੂਰੀ ਹੈ? ਕਿੱਡੀ ਗੱਲ ਹੈ, ਕੁਰਸੀ ਮਾਰੇ ਪਰੇ ਚਲਾ ਕੇ ਵੀ ਚੱਕ ਰਾਜ ਸਭਾ ਦੀ ਕੁਰਸੀ ਪਰੇ, ਮੈਨੂੰ ਲੋੜ ਨਹੀਂ, ਮੈਂ ਆਪਣੇ ਲੋਕਾਂ ਨਾਲ ਖੜੂੰਗਾ।
ਲੁਧਿਆਣੇ ਦੇ ਵਿਧਾਇਕ ਸਾਰੇ ਕਹਿੰਦੇ ਕਿ ਬੰਨ ਲਗਾਉਣਾ ਗਲਤ ਹੈ, ਕਹਿੰਦੇ ਲੁਧਿਆਣੇ ਦੇ ਲੋਕ ਜਿਹੜੇ ਡੁੱਬ ਜਾਣਗੇ, ਵਿਧਾਇਕ ਕਹਿੰਦੇ ਨੇ।
ਉਹ ਤਾਂ ਦੱਸੋ ਨਾ, ਹੱਲ ਦੱਸੋ ਕੀ ਹੈ?
ਵਿਧਾਇਕ
ਦੋ ਕਰੋੜ ਬੰਦਾ ਮਰ ਰਿਹਾ, ਦੋ ਕਰੋੜ ਬੰਦਾ ਇੱਥੋਂ ਲੈ ਕੇ ਸਾਰਾ ਦੱਖਣੀ ਮਾਲਵਾ ਦੇ ਗਾਹਾਂ ਰਾਜਸਥਾਨ ਦੇ ਲੋਕ।
ਕਿਸੇ ਨੇ ਪਹੁੰਚ ਕੀਤੀ ਆ ਕਮੇਟੀ ਤੱਕ?
ਇੱਕ
ਕਮੇਟੀ ਤੱਕ ਸਰ, ਕਿਸੇ ਨੇ ਕਮੇਟੀ ਤੱਕ ਪਹੁੰਚ ਕੀਤੀ ਕਿਸੇ ਨੇ?
ਮੈਂ ਅਸੀਂ ਨਹੀਂ ਨਹੀਂ ਅਸੀਂ ਤੁਹਾਨੂੰ ਉਹੀ ਜਵਾਬ ਦਿੰਨੇ। ਇੱਕ ਗੱਲ ਦੱਸਿਓ ਜੇ ਮਾੜੀ ਜੀ ਛੋਟੀ ਜੀ ਤੁਹਾਡੀ ਗੱਲ ਦਾ ਜਵਾਬ ਚੋਂ ਜਵਾਬ ਹੈ ਕਿ ਇਹ ਆਂਦੇ ਅਸੀਂ ਗਲਤ ਕਰ ਰਹੇ ਹਾਂ। ਪਹਿਲੀ ਗੱਲ, ਅਸੀਂ ਦੱਸਿਆ ਕਿ ਅਸੀਂ ਕਿਵੇਂ ਕਰ ਰਹੇ ਹਾਂ? ਅਸੀਂ ਦੱਸਿਆ ਅਸੀਂ ਕਿਵੇਂ ਕਰ ਰਹੇ ਹਾਂ? ਅਸੀਂ ਕਿਹਾ ਵੀ ਅਸੀਂ ਇਹ ਪਾਣੀ ਬੰਦ ਕਰਨਾ ਹੈ ਤੇ ਕਰਾਂਗੇ। ਹੁਣ ਇਸ ਚੀਜ਼ ਦੀ ਤਾਕੀਦ national ਪੋਲਿਊਸ਼ਨ ਬੋਰਡ ਨੇ ਕਰਤੀ ਹੈ ਕਿ ਇਹ ਗਲਤ ਹੋ ਰਿਹਾ ਹੈ। ਹੁਣ ਇਸ ਗੈਰ ਕਾਨੂੰਨੀ ਚੀਜ਼ ਨੂੰ ਕੀ ਇੱਥੋਂ ਦੇ ਐਮਐਲਏ ਸਹਿਮਤ ਨੇ ਕਿ ਇਹ ਗੈਰ ਕਾਨੂੰਨੀ ਚੀਜ਼ ਹੋਣੀ ਚਾਹੀਦੀ ਹੈ? ਉਹ ਤਾਂ ਬੜੀ ਇੱਕ ਅਹੁਦੇ ਤੇ ਬੈਠੇ ਨੇ, ਮੈਂਬਰ ਲੈਜਿਸਲੇਟਿਵ ਅਸੈਂਬਲੀ ਨੇ, ਕੀ ਉਹ ਦੱਸਣਗੇ ਕਿ ਇਹ ਗੈਰ ਕਾਨੂੰਨੀ ਚੀਜ਼ ਨੂੰ ਉਹ ਮੰਨਦੇ ਨੇ, ਇਹਦੇ ਨਾਲ ਸਹਿਮਤ ਨੇ? ਤੇ ਜੇ ਸਹਿਮਤ ਨਹੀਂ ਗੇ ਤਾਂ ਆਪਦਾ ਨੀਂਹ ਪੱਥਰ ਤਾਂ ਤੋੜਤਾ ਇੱਕ ਐਮਐਲਏ ਨੇ, ਤੇ ਹੁਣ ਆ ਕੇ ਇਸ ਇਨਲੀਗਲ ਚੀਜ਼ ਨੂੰ ਰੋਕਿਆ ਜਾਵੇ। ਔਰ ਇਹਨਾਂ ਆਪਾਂ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਜਿੰਨੇ ਲਾਅ ਐਂਡ ਆਰਡਰ ਵਾਲੇ ਏਜੰਸੀਜ਼ ਨੇ, ਮੈਨੂੰ ਇੱਕ ਗੱਲ ਦੱਸਿਓ ਜੇ, ਜਿਹੜੀ ਚੀਜ਼ ਇਹ ਕਹਿ ਦਿੱਤੀ ਗਈ ਕਿ ਗਲਤ ਆ, ਡੇਟ ਤੋਂ ਬਾਅਦ ਬਾਰਾਂ ਤਰੀਕ ਦਾ ਆਰਡਰ ਹੈ, ਦੋ ਹਫ਼ਤੇ ਦਾ ਟਾਈਮ ਹੈ, ਛੱਬੀ ਤਰੀਕ ਨੂੰ ਉਹ ਟਾਈਮ, ਯਾਰ ਇੱਕ ਸੈਕਿੰਡ ਬੋਲ ਲੈਣ ਦਿਓ ਕਾਂ, ਦੋ ਹਫ਼ਤੇ ਦਾ ਟਾਈਮ ਖਤਮ ਹੋ ਗਿਆ। ਦੋ ਹਫ਼ਤੇ ਦੇ ਟਾਈਮ ਤੋਂ ਬਾਅਦ ਕਿਸੇ ਨੇ ਕੀਤਾ ਕੁਛ? ਕਿਸੇ ਨੇ ਕੀਤਾ? ਜੇ ਕਾਰਵਾਈ ਨਹੀਂ ਕੀਤੀ ਤੇ ਲੋਕ ਕਰਨਗੇ ਤਾਂ ਫਿਰ ਕੀ ਕਰੀਏ? ਕਰੀਏ ਨਾ। ਗੈਰ ਕਾਨੂੰਨੀ ਚੀਜ਼ ਤੁਹਾਡੇ ਸਾਹਮਣੇ ਹੋ ਰਹੀ ਹੈ, ਉੱਥੇ ਚਿੱਟਾ ਵੇਖ ਰਿਹਾ ਹੋਵੇ, ਤੁਸੀਂ ਕਹੋਗੇ ਉਹ 'ਚ ਪੁੱਛ- ਯਾਦ ਕਰੂੰਗੇ ਰਿਪੋਰਟ ਕਿਹਨੇ ਕੀਤੀ ਹੈ, ਆਪੇ ਹੀ ਰੋਕੂਗੇ ਨਾ। ਇੱਥੇ ਤਾਂ ਆਰਡਰ ਵੀ ਹੋ ਗਿਆ national ਪੋਲਿਊਸ਼ਨ ਬੋਰਡ ਦਾ, ਉਹ ਕਨਸਟੀਟਿਊਸ਼ਨਲ ਅਥਾਰਟੀ ਹੈ, ਫਿਰ ਨਹੀਂ ਬੋਲ ਰਿਹਾ ਕੋਈ। ਅਮ ਜਿਵੇਂ ਲੱਖੇ ਨੇ ਕਿਹਾ, ਮੁੱਖ ਮੰਤਰੀ ਸਾਹਿਬ ਹਰ ਗੱਲ ਤੇ ਛੋਟੀ ਛੋਟੀ ਤੇ ਰਿਐਕਟ ਕਰਦੇ ਆ। ਇੱਕ ਕਨਸਟੀਟਿਊਂਸੀ 'ਚ ਇਲੈਕਸ਼ਨ ਲੜਨਾ, ਉੱਥੇ ਬੜਾ ਕੁਝ ਹੋ ਰਿਹਾ ਹੈ। ਬਾਕੀ ਪ੍ਰਧਾਨ ਪਾਰਟੀਆਂ ਦੇ ਰੋਜ਼ ਬਿਆਨ ਦਿੰਦੇ ਨੇ ਐਡੇ ਐਡੇ, ਹੁਣ ਮੂੰਹ 'ਚ ਘੁੱਗਣੀਆਂ ਪੈ ਗਈਆਂ। ਉਹ ਪਾਰਲੀਮੈਂਟ 'ਚ ਕਹਿੰਦੇ ਹੋ ਤੁਸੀਂ ਗਲਤ ਹੋ ਰਹੀ ਚੀਜ਼ ਆ, ਹੁਣ ਇੱਥੇ ਵੀ ਬੋਲੋ ਆ ਕੇ, ਆ ਵਿਖਾਓ, ਰਿਪੋਰਟ ਕਰਾਓ ਇਹਨਾਂ ਤੇ।
ਤੁਸੀਂ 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 ਇੱਕ ਸਵਾਲ ਪੁੱਛਿਆ, ਤੁਸੀਂ ਐਮਐਲਏ ਵੱਲੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਲੁਧਿਆਣਾ ਡੁੱਬ ਜੂਗਾ।
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਕਿ ਵਿਧਾਇਕ ਪਹੁੰਚਣੇ?
ਹੁਣ ਲੁਧਿਆਣਾ ਬਚਿਆ ਵਾ? ਬਲੀਪੁਰ, ਗੌਂਸਪੁਰਾ, ਵਾਰਨਹਾੜਾ, ਲੋਕ ਤਾਂ ਸਾਰਾ ਸਾਰਾ ਪਿੰਡ ਕਾਲਾ ਪੀਲੀਏ ਨਾਲ ਮਰ ਰਿਹਾ, ਹੁਣ ਬਚ ਰਹੇ ਲੋਕ? ਤੁਸੀਂ ਇਹ ਗੱਲ ਦਾ ਉਹਨਾਂ ਨੂੰ ਸਵਾਲ ਦਾ ਜਵਾਬ ਪੁੱਛਣਾ ਸੀਗਾ ਐਮਐਲਏ ਕੋਲੇ ਵੀ ਐਮਐਲਏ ਸਾਹਿਬ ਇਹ ਦੱਸੋ, ਇਹ ਜ਼ਹਿਰਾਂ ਪੀ ਕੇ ਲੋਕ ਮਰ ਰਹੇ ਨੇ, ਹੁਣ ਲੋਕ ਸੌਖੇ ਆ? ਹੁਣ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਆ? ਇਹ ਸਵਾਲ ਆ ਜਿਹੜਾ ਇਹ ਇਹ ਉਹਨਾਂ ਨੂੰ ਕਰਨਾ ਚਾਹੀਦਾ ਸਾਨੂੰ।
ਸਾਢੇ ਛੇ ਸੌ ਕਰੋੜ ਦਾ ਜੇ ਕਦੇ ਘਟਾਲਾ ਹੋਇਆ, ਕਿਸੇ ਨੇ ਖਾਧਿਆ, ਫੜ ਕੇ ਟੰਗ ਦਿਓ। ਕੌਣ ਕਹਿੰਦਾ? ਕੋਈ ਵੀ ਨਹੀਂ ਕਹਿੰਦਾ। ਇਹਦਾ ਮੁੱਦਾ ਹੀ, ਇਹਦਾ ਮੁੱਦੇ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ। ਅਸੀਂ ਕਹਿੰਦੇ ਜ਼ਹਿਰਾਂ ਬੰਦ ਕਰੋ, ਆਹ ਡਾਈਂਗ ਫੈਕਟਰੀਆਂ ਜ਼ਹਿਰ ਪਾ ਰਹੀਆਂ, ਕੈਮੀਕਲ ਪਾ ਰਹੀਆਂ, ਇਹ ਬੰਦ ਕਰੋ। ਜੋ ਸੀਵਰੇਜ ਦਾ ਪੈਂਤੀ ਲੱਖ ਤੀਹ ਲੱਖ ਦੀ ਆਬਾਦੀ ਦਾ ਟੱਟੀ ਮੂਤ ਪੈਂਦਾ, ਉਹ ਬੰਦ ਕਰੋ। ਡੈਰੀਆਂ ਦਾ ਗੋਹਾ ਮੂਤ ਪੈਂਦਾ, ਉਹ ਬੰਦ ਕਰੋ। ਇਹ ਕਹਿੰਦਾ ਸਾਡੇ, ਮੈਂ ਕਹਿੰਦਾ ਸਾਢੇ ਛੇ ਸੌ ਕਰੋੜ ਖਾਧਾ, ਹਜ਼ਾਰ ਕਰੋੜ ਖਾਧਾ, ਫੜ ਕੇ ਬੰਦ ਦਿਓ।
ਕਰੋ ਇਨਕੁਆਰੀ ਕਰੋ।
ਤੁਹਾਡੀ ਸਰਕਾਰਾਂ ਰੋਕਿਆ ਕਹਿੰਦੇ ਬਾਂਹ ਫੜੀ, ਅਸੀਂ ਕਹਿੰਦੇ ਆ ਮੁੱਦੇ ਨੂੰ ਹੋਰ ਪਾਸੇ ਲਈ ਜਾਂਦੇ ਆ।
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਨਹੀਂ ਸੀ ਕਿ ਵਿਧਾਇਕਾਂ ਨੂੰ ਪਹੁੰਚਣਾ ਚਾਹੀਦਾ ਸੀਗਾ ਸਮੇਂ ਦੀ ਜਿਹੜੇ ਪ੍ਰਸ਼ਾਸਨ ਸੀ।
ਰਾਜਸਥਾਨ ਦੇ ਲੋਕ ਆਏ ਨੇ ਉੱਤੇ। ਸਭ ਤੋਂ ਜ਼ਿਆਦਾ ਤੁਸੀਂ ਹੈਰਾਨੀਜਨਕ ਗੱਲ ਦੇਖੋ, ਮੈਂ ਬਾਈ ਮਤੋਈ ਸਾਰੇ ਇਕੱਠੇ ਸੀਗੇ, ਸਾਡੇ ਨਾਲ ਮੈਗਾਸਸ ਅਵਾਰਡ ਮਿਲਿਆ ਉਹਨਾਂ ਨੂੰ। ਕੀ ਨਾਮ ਬਾਈ ਉਹਨਾਂ ਦਾ?
ਰਾਜਿੰਦਰ ਜੀ, ਰਾਜਿੰਦਰ।
ਰਜਿੰਦਰ ਜੀ, ਰਾਜਸਥਾਨ ਤੋਂ ਨੇ। ਉਹ ਕਹਿੰਦੇ ਰਾਜਸਥਾਨ ਦੇ ਲੋਕ Punjab ਦਾ ਪਾਣੀ ਅਸੀਂ ਨਹੀਂ ਪੀਂਦੇ, ਤੁਹਾਡਾ ਪਾਣੀ ਦਾ ਕੈਂਸਰ ਕਰ ਰਿਹਾ ਸਾਨੂੰ। ਉਹ ਪਾਣੀ ਵੀ ਪੀਣੋਂ ਹਟ ਗਏ ਲੋਕ। ਤੇ ਉਲਟਾ ਇਹ ਇੱਕ ਨਵੀਂ ਮਾਲਵਾ ਨਹਿਰ ਕੱਢਣ ਨੂੰ ਫਿਰਦੇ, ਉਹ ਜਮਾਂ ਹੀ ਮਾਰਨ ਨੂੰ ਫਿਰਦੇ ਆ ਲੋਕਾਂ ਨੂੰ। ਉਹ ਸਾਰੀ ਜ਼ਹਿਰ ਹੀ ਉਹਦੇ ਜਾਣੀ ਆ ਉਰਲੇ ਪਾਸੇ ਪੱਤਣ ਦੇ ਨਾਲ ਨਾਲ। ਮੈਂ Punjab ਦੇ ਮੁੱਖ ਮੰਤਰੀ ਨੂੰ, ਮੈਂ ਐਮਐਲਏ ਨੂੰ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਜਨਾਬ ਤੁਸੀਂ ਇੱਕ ਵਾਰੀ ਬੁੱਢੇ ਦਰਿਆ ਕੋਲੇ ਆ ਕੇ ਖੜਤਾ ਜਾਓ, ਮਾੜੇ ਮੋਟੇ ਦਰਸ਼ਨ ਤਾਂ ਦੇ ਜਾਓ ਬੁੱਢੇ ਦਰਿਆ ਨੂੰ ਆ ਕੇ।
ਪੰਜ ਦਰਿਆਵਾਂ ਦੀ ਧਰਤੀ
ਤੁਸੀਂ ਉੱਥੇ ਆਉਂਦੇ ਰਹੇ ਹੋ, ਮੁੱਖ ਮੰਤਰੀ ਆਉਂਦਾ ਰਿਹਾ ਕਿਸੇ ਸਮੇਂ ਸਾਡੇ ਨਾਲ ਖੜਦਾ ਰਿਹਾ ਕੇ, ਅੱਜ ਕੀ ਹੋ ਗਿਆ? ਇਹ ਤਾਰ ਲੈਣਗੇ ਥੱਲੇ ਆ, ਰਹਿ ਗਏ ਦੋ ਸਾਲ ਲੋਕ, ਕਿੰਨਾ ਚਿਰ ਉੱਡੋਗੇ ਹਵਾ 'ਚ?
ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਲਈ ਅਸੀਂ ਇਕੱਠੇ ਹੋਏ ਆ ਨਾ ਅੱਜ, ਗੱਲ ਇੰਨੀ ਕੁ ਹੈ ਕਿ ਅਸੀਂ ਕੁਝ ਵੀ ਗੈਰ ਕਾਨੂੰਨੀ ਨਹੀਂ ਕਰ ਰਹੇ, ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ। ਗੈਰ ਕਾਨੂੰਨੀ ਕੰਮ ਹੋ ਰਿਹਾ ਆਲਰੇਡੀ, ਜਿਹਦੀ ਕਿ ਆਲਰੇਡੀ ਇੱਕ ਲੈਟਰ, ਇੱਕ ਆਰਡਰ ਇਸ਼ੂ ਹੋ ਚੁੱਕਿਆ ਹੈ। ਅਸੀਂ ਉਸ ਗੈਰ ਕਾਨੂੰਨੀ ਚੀਜ਼ ਨੂੰ ਜੋ ਹੈਪਨ ਹੋ ਰਹੀ ਹੈ ਉਹਨੂੰ ਰੋਕਣ ਦੀ ਗੱਲ ਕਰ ਰਹੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਕਰ ਲੋ, ਕਰ ਲੋ, ਕਰ ਲੋ। ਜੇ ਪੰਦਰਾਂ ਸਤੰਬਰ ਤੱਕ ਇਹ ਨਹੀਂ ਕਰਨਗੇ ਤਾਂ ਫਿਰ ਅਸੀਂ ਕਰਾਂਗੇ, ਲੋਕ ਕਰਨਗੇ। ਪਰ ਉਹ ਤੁਸੀਂ ਕਹੋ ਅਸੀਂ ਇਹ ਬੰਨ ਲਾਵਾਂਗੇ, ਪਾਣੀ ਸ਼ਹਿਰ ਚ, ਇਹ ਸਿਰਫ ਉਹੀ ਤਰੀਕਾ ਹੈ ਜਿਵੇਂ ਕਿ ਮਸਲੇ ਨੂੰ ਤੁਸੀਂ ਸਾਢੇ ਛੇ ਸੌ ਕਰੋੜ ਵਾਲੀ ਕਰਪਸ਼ਨ ਦੀ ਗੱਲ ਕੀਤੀ ਨਾ, ਡਾਈਵਰਟ ਕਰਨ ਦਾ ਤਰੀਕਾ। ਇਹ ਡਾਈਵਰਟ ਕਰਨ ਦੀਆਂ ਸਕੀਮਾਂ ਨੇ, ਮਸਲੇ ਨੂੰ ਹੱਲ ਕਰਨ ਦੇ ਵੱਲ ਕੋਈ ਨਹੀਂ ਵੱਧ ਰਿਹਾ ਗਾ।
ਸੋ ਦੱਸ ਦਈਏ ਕਿ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ, ਤਾਂ ਦੇਖਣਾ ਹੋਵੇਗਾ ਹੁਣ ਇਸ ਮਾਮਲੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Bureau report, Harf Punjab T V.